ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlog ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰਦੇ ਆ। ਤੇ ਮਾਰਨਿੰਗ ਦਾ ਟਾਈਮ ਆ, ਮਾਰਨਿੰਗ ਦਾ ਨਹੀਂ ਕਹਿ ਸਕਦੇ, ਦੁਪਹਿਰ ਦਾ ਟਾਈਮ ਆ। ਕਿੰਨੇ, ਗਿਆਰਾਂ ਵਜੇ ਗਏ ਕਿ ਸਾਢੇ ਦਸ?
ਨੌ ਬੱਚੇ।
ਨੌ ਨਹੀਂ ਵੱਜੇ ਹੋਏ। ਉਹ ਮੌਸਮ ਆ, ਧੁੱਪਾਂ ਇਦਾਂ ਦੀ ਆ ਹਨਾ, ਆਹੋ ਆ ਬੱਦਲ ਜਿਹੇ ਹੋਏ ਆ, ਦੇਖੋ ਬੱਦਲ ਜਿਹੇ ਹੋਏ ਹੋਏ ਨੇ, ਉਹਦੇ ਕਰਕੇ ਟਾਈਮ ਦਾ ਨਹੀਂ ਪਤਾ ਲੱਗਦਾਗਾ।
ਧੁੱਪਾਂ ਵਿੱਚ ਖੜੇ ਆਣਾ ਕਰਨੀ।
ਅੱਛਾ ਨਹੀਂ ਖੜਦੇ। ਇਹਦਾ ਇੱਕ ਗਾਣਾ ਆਇਆ, ਜੁਝਾਰ ਦਾ ਗਾਣਾ ਰਿਲੀਜ਼ ਕੀਤਾ ਆਪਾਂ ਨੇ, ਸ਼ਾਰਟ ਵੀਡੀਓ ਪਾਈ ਆ, ਉੱਥੇ ਜਾ ਕੇ ਸੁਣ ਕੇ ਆਇਆ। ਜੁਝਾਰ ਦਾ ਇੱਕ ਗਾਣਾ ਆਇਆ, ਰਿਲੀਜ਼ ਕਰਤਾ ਹੈ ਆਪਾਂ ਨੇ, ਸ਼ਾਰਟ ਵੀਡੀਓ ਪਾਈ ਆ,
ਉਹ ਉਹ ਖੇਤੀ ਨਾ ਟਰਾਲਿਆ ਤੇ ਉਹ ਕਾਰ ਕਾਰ ਮਰੂਤੀ ਮੈਨੀ।
ਹਾਂ ਜਾ ਕੇ ਦੇਖ ਕੇ ਆਇਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਉਂਦੇ ਹੁੰਦੇ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਦਾ ਬਟਨ ਜਿਹੜਾ ਦਬਾਉਣਾ ਨਾ ਭੁੱਲਿਓ, ਠੀਕ ਆ ਜੀ।
ਮੰਮੀ ਸਿਰ ਪਾ ਦੇ,
ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੌਸਮ ਕੁਛ ਐਸਾ ਵੈਸਾ ਹੀ ਆ, ਸਮਝ ਨਹੀਂ, ਸਿਰ ਪਾਉਣੀ ਆ।
ਮੰਮੀ ਸਿਰ ਪਾ ਦੇ।
ਚਲੋ
ਕਿਉਂ ਮੈਨੂੰ ਕੁੜੀ ਪਾਇਆ?
ਕੁੜੀ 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 ਮੇਰੀ ਕੁੜੀ ਕੁੜੀ ਕੁੜੀ।
ਕਿਉਂ ਹੋਈ ਹੱਸ?
ਹਾਂ, ਤੇ ਜੁਝਾਰ ਦੇ ਡੈਡੀ ਕੰਮ ਲੱਗੇ ਹੋਏ ਆ, ਕੰਮ ਵੀ ਬਹੁਤ ਜ਼ਰੂਰੀ ਲੱਗੇ ਹੋਏ ਆ, ਰਸਤਾ ਬਣਾਉਂਦੇ ਆ, ਇਹ ਕੱਢਦੇ ਇਹ ਕਰਦੇ ਆ ਰਸਤਾ ਪੱਕਾ ਜੈਪੁਰੇ ਨੂੰ। ਹੂੰ ਕੱਢਤੀ ਸੜਕ,
ਉਹ ਮੀਟਰ
ਮੀਟਰਾਂ ਨੂੰ ਸੜਕ ਕੱਢ ਕੇ ਹਟੇ ਨੇ। ਦਿਖਾਇਓ ਸਾਈਡ ਤੇ ਹੋਇਓ।
ਆਉਣਾ ਪਤਾ ਕਰਨਾ।
ਮੀਟਰ ਚੈੱਕ ਕਰਨ ਵਾਲੇ ਭਾਈ ਨੇ ਪਤਾ ਨਹੀਂ ਕਾਹਦਾ ਆ ਜਾਣਾ, ਫਿਰ ਉਹ ਹਰ ਵਾਰੀ ਆ ਕੇ ਕਹਿ ਦਿੰਦਾ ਬਾਲਣ ਚੱਕੋ ਬਾਲਣ ਚੱਕੋ, ਮੀਟਰ ਉਹ ਲੱਗੇ ਹੋਏ ਆ। ਤੇ ਹੁਣ ਇਹਨਾਂ ਨੇ ਇੱਥੋਂ ਰਸਤਾ ਕਰਤਾ, ਮੈਨੂੰ ਤਾਂ ਦੀਂਦਾ ਨਹੀਂ ਚੰਗੀ ਤਰ੍ਹਾਂ ਫੋਨ ਇਹਦੇ ਵਿੱਚ ਫੋਨ ਦੇ। ਚਲੋ ਸੜਕ ਬਣਾਤੀ, ਰਸਤਾ ਪੱਕਾ ਕਰਤਾ।
ਉਹ ਖੱਟੀ ਨਾ ਟਰਾਲਿਆ ਤੇ ਉਹ ਕਾਲ ਮਰੂਤੀ ਵੇਣੀ।
ਤੇ ਰੱਬ ਨੂੰ ਧੁੱਪ ਕੱਢਣੀ ਚਾਹੀਦੀ ਹੈ, ਰੱਬ ਪਤਾ ਨਹੀਂ ਕੀ ਮੱਧਮ ਜਿਹਾ ਕਰਕੇ ਖੜ ਗਿਆ।
ਮੰਮੀ ਇਹ ਸੋਣੀ ਖੇਤੀ ਨਾ ਟਰਾਲਿਆ ਤੇ ਉਹ ਕਾਲ ਮਰੂਤੀ ਵੇਣੀ।
ਹਾਂ ਮਰੂਤੀ ਨਹੀਂ ਹੈਗੀ। ਆਹ ਦੇ ਗੋਹਾ, ਕੀ ਕਿਹੜੇ ਬੰਦੇ ਨੇ ਗੋਹਾ ਮੋੜਿਆ ਜਿਹੜਾ ਚੱਕ ਕੇ ਬਾਹਰ ਮਾਰਿਆ?
ਪਾਇਆ ਮੁੱਟੀ
ਮਿੱਠੀਏ
ਮਿੱਠੀਏ ਤੈਂ ਕੋਹਾ ਕੀਤਾ ਸੀ।
ਮਿੱਠੀ ਮਿੱਠੀ ਨੂੰ ਬੈਕ ਕੈਮਰੇ ਨਾਲ ਦਿਖਾਉਂਦੇ ਆ, ਉਹਨੂੰ ਬਹੁਤ ਸ਼ੌਂਕ ਆ ਵੀਡੀਓ ਬਣਾਉਣ ਦਾ।
ਮੰਮੀ ਮਿੱਟੀ ਨੂੰ ਪਤਾ, ਮੰਮੀ ਮਿੱਟੀ ਨੂੰ
ਨਹੀਂ ਮੇਰਾ ਮਿੱਠੂ, ਹੈਲੋ ਕਰ ਦੋ, ਕਰੀ ਕਰੀ ਹੈਲੋ ਕਰੀ ਹੈਲੋ ਹੈਲੋ, ਸਿੱਧਾ ਹੀ ਦੇਖੀ ਜਾਨਾ, ਕੀ ਹੋ ਗਿਆ?
ਕੋਆ ਕੋਆ ਕੋਆ
ਹੈਲੋ ਕਰ ਦੇ, ਕਰ ਦੇ ਪੁੱਤ, ਕੀ ਹੋ ਗਿਆ? ਪਰੀ ਪਰੇ ਨੂੰ ਮੂੰਹ ਕਰੀ ਬੈਠੀ ਆ, ਕੀ ਗੱਲ, ਬੋਲਣਾ ਨਹੀਂ? ਸ਼ਾਹਾ ਜਿਹਾ ਕਿਵੇਂ ਕੰਨ ਖੜੇ ਕਰਿਆ। ਪ੍ਰੂਫ ਮਿੱਠੀਏ ਕੀ ਹੋ ਗਿਆ? ਕਿੱਥੇ ਗਿਆ ਜੇ ਯਾਰ? ਬਾਹਰ ਚਲ ਗਿਆ। ਨੀਂਦ ਆਉਂਦੀ ਹੈ? ਸੌਂ ਜਾ ਸੌਂ ਜਾ ਸੌਂ ਜਾ।
ਲਾ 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 ਮਿੱਟੀਏ ਤੂੰ ਜਾ ਜਾ, ਤੇਰੀ ਮਾਂ ਚ ਬੜੀ ਲੜਾਕੀ ਐ, ਤੇਰੀ ਮਾਂ ਬੜੀ ਲੜਾਕੀ।
ਤੇਰੀ ਮਾਂ ਬੜੀ ਲੜਾਕੀ ਐ। ਦਾਲ ਥੱਲੇ ਵੀ ਅੱਗ ਦੇਖ ਲਈਏ ਤੇ ਫੇਰ ਜੁਝਾਰ ਦੇ ਵਾਲ ਪਾਉਂਦੇ ਆ। ਦਾਲ ਰੱਖੀ ਹੈ ਇੱਥੇ, ਮੈਂ ਮਿਕਸ ਜੀ ਦਾਲ ਧਰੀ ਆ ਤੇ ਜਿਹੜੀਆਂ ਗਰਮੀਆਂ ਵਾਲੀ ਉਹ ਨਹੀਂ
ਅੱਛਾ, ਮੈਨੂੰ ਪਹਿਲਾਂ ਹੀ ਪਤਾ ਸੀ ਮਿਰਚ ਦਾਲ ਪਾ ਲਈ ਮੰਮੀ।
ਮਿਕਸ ਦਾਲ ਨਹੀਂ, ਮੋਠਾਂ ਦੀ ਦਾਲ, ਮੋਠਾਂ ਦੀ ਦਾਲ ਰੱਖੀ ਇੱਥੇ। ਉਹ ਜਿਹੜੀਆਂ ਗਰਮੀ ਵਾਲੀਆਂ ਦਾਲਾਂ ਨੇ ਉਹ ਖਤਮ ਵੀ ਤਾਂ ਕਰਨੀਆਂ ਨੇ।
ਮੰਮੀ, ਮਿਰਚ ਦਾਲ ਹੀ ਮੈਨੂੰ ਸਾਰਾ ਸੁਣ ਲਿਆ।
ਉਹ ਮਿਕਸ ਨਹੀਂ ਗੀ ਬੱਚੇ।
ਮਿਰਚਾ ਮਿਰਚਾ ਮਿਰਚਾ।
ਦਾਲ ਤਾਂ ਰਿੱਝਦੀ ਆ, ਗਰਮ ਪਿਆ ਢੱਕਣ।
ਟੁੱਟੀ ਮੰਮੀ, ਟੁੱਟੀ ਮੰਮੀ।
ਅੱਗ ਬਾਲਦੀ ਇਹਦੇ ਥੱਲੇ ਚੰਗੀ ਤਰ੍ਹਾਂ। ਮੰਮੀ ਆ ਮਾਂ ਤਾਂ ਅੱਧੀ ਚੋਰਨੀ ਹੁੰਦੀ ਆ ਨਿਆਣਿਆਂ ਦਾ, ਤਾਂ ਹੀ ਨਿਆਣੇ ਵਧੀਆ ਪਲਦੇ ਨੇ। ਜੇ ਨਿਆਣੇ ਮਾਸ ਪੂਰਾ ਸੱਚ ਬੋਲੀ ਜਾਵੇ ਫਿਰ ਨਿਆਣੇ ਖਾ ਲੈਣਗੇ? ਨਾ ਤਾਂ ਨਿਆਣੇ ਦੇਸੀ ਘਿਓ ਖਾਣਾ ਹੈ, ਨਾ ਨਿਆਣੇ ਨੇ ਕੋਈ ਤਾਕਤਦਾਰ ਚੀਜ਼ ਖਾਣੀ ਆ।
ਮੈਨੂੰ ਪਤਾ ਹੈ ਮਿਰਚ ਦਾਲ ਆ, ਮੈਂ ਨਹੀਂ ਖਾਣੀ ਖੂਣੀ।
ਮਾਂ ਤਾਂ ਅੱਧੀ ਚੋਰਨੀ ਹੁੰਦੀ ਆ।
ਮੰਮੀ, ਮੈਂ ਨਹੀਂ ਖਾਂਦਾ।
ਨਾ ਖਾਈ, ਨਾ ਖਾਈ, ਫੇਰ ਕੀ ਹੋ ਜੂ?
ਸੱਚੀ ਹੋਣੀ ਖਾ ਲਊਂਗਾ।
ਕਹਿੰਦਾ ਮੈਂ ਮੈਂ ਨਹੀਂ ਖਾਂਦਾ। ਉਹਨੂੰ ਮੋਠਾਂ ਦੀ ਦਾਲ ਪਸੰਦ ਆ। ਮੋਠ ਹੀ ਨੇ ਬਈ ਇਹ, ਇਹਦੇ ਵਿੱਚ ਆਪਾਂ ਨੇ ਮੋਠ ਪਾਏ ਆ, ਜਿੰਨੀਆਂ ਵੀ ਆਪਣੇ ਕੋਲ ਦਾਲਾਂ ਪਈਆਂ ਸੀਗੀਆਂ, ਰਾਜਮਾ, ਮੂੰਗੀ ਤੇ ਮੂੰਗੀ ਮਸਰੀ, ਉਹ ਦਾਲਾਂ ਪਾਤੀਆਂ। ਮੋਠ ਤਾਂ ਹੈ ਨਹੀਂ ਸੀਗੇ, ਮੁੱਕੇ ਹੋਏ ਮੋਠ ਤਾਂ ਖਤਮ ਹੋਏ ਹੋਏ ਨੇ, ਹੈ ਨਹੀਂ ਸੀਗੇ। ਹੁਣ ਸਰਦੀਆਂ ਵਾਲੇ ਮੰਗਾਵਾਂਗੇ ਨਾ ਆਪਾਂ, ਫੇਰ ਹੋਣਗੇ। ਅੱਜ ਮੈਂ ਚੁੱਲ੍ਹੇ ਦੇ ਆਲੇ ਦੁਆਲੇ ਉਹ ਨਹੀਂ ਕਰਿਆਗਾ, ਮਿੱਟੀ ਨਹੀਂ ਲਾਈਗੀ ਮਿੱਟੀ। ਚਲੋ ਥੋੜੀ ਜਿਹੀ ਮਿਹਨਤ ਕਰ ਲਾਂਗੇ ਮਾਂਜਣ ਨੂੰ। ਰਿੱਝਦੀ ਹੈ, ਚਲੋ ਵਧੀਆ ਬਣ ਜਾਣਾ ਇਹਨੇ, ਜਦ ਤੱਕ ਦੁਬਾਰਾ ਰੋਟੀ ਰਾਟੀ ਖਾਣੀ ਹੋਊਗੀ ਬਹੁਤ ਸੋਹਣੀ ਬਣ ਜਾਣਾ। ਇਹ 'ਚ ਮੈਂ ਪਾਉਣੇ ਸੀਗੇ ਪਿਆਜ਼ ਕੱਟ ਕੇ ਪਾਉਣੇ ਆ ਹਾਲੇ, ਥੋੜਾ ਜਿਹਾ ਲਸਣ ਲੁਸਣ ਜਿਹਾ। ਹਾਂਜੀ ਕਾਕਾ ਜੀ, ਕਿੱਥੇ ਹੋ?
ਮੈਂ ਨਹੀਂ ਹੁਣ ਬੋਲਣਾ।
ਕਿਉਂ ਨਹੀਂ ਬੋਲਣਾ?
ਮੈਂ ਪਹਿਲਾਂ ਮਿਰਚ ਦਾਲ ਪਾ ਲਈ।
ਬਈ ਮੈਂ ਮਿਕਸ ਦਾਲ ਬਣਾਈ ਆ, ਮੈਂ ਤੁਹਾਨੂੰ ਦਿਖਾਈ ਆ, ਮੋਠਾਂ ਦੀ ਦਾਲ ਆ। ਸਾਰੇ ਜਾਣੇ ਦੱਸਿਓ ਜੇ ਸਾਨੂੰ ਵੀ ਮੋਠ ਕਿੱਦਾਂ ਦੇ ਹੁੰਦੇ ਆ। ਕਾਹਦੀ ਦਾਲ ਆ?
ਮਿਰਚ ਦਾਲ ਆ।
ਨੋ, ਮੋਠਾਂ ਦੀ ਦਾਲ।
ਮਿਰਚ ਦਾਲ।
ਚੱਲ ਮੋਠ ਦੱਸ ਕਿੱਦਾਂ ਦੇ ਹੁੰਦੇ ਆ।
ਮੋਟ ਤੋਂ ਹਰੇ ਹੁੰਦੇ ਆ।
ਫਿਰ ਉਹ ਪਾਏ ਨਹੀਂ ਆਪਾਂ ਵਿੱਚ?
ਉਹ ਤਾਂ ਪਾਇਆ ਤੇ ਵਿੱਚ ਮਿਰਚ ਦਾਲ ਪਾ ਲਿਆ।
ਓਏ ਹੋਏ ਗੁਰੂਆ, ਉਹਨੂੰ ਇਹ ਕਹਿੰਦੇ ਹੁੰਦੇ ਆ, ਉਹਨੂੰ ਚਾਹੇ ਉਹ ਜਿਹੜੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀ ਉਹ ਮਿਕਸ ਦਾਲ ਕਹਿ ਦਿੰਦੀਆਂ ਸੀ, ਤੇ ਜਿਹੜੇ ਤੇਰੇ ਵਰਗੇ ਹੋ ਗਏ ਪੜ੍ਹੇ ਲਿਖੇ
ਮੈਨੂੰ ਸਾਰਾ ਪਤਾ ਸੀ ਮਿਰਚ ਦਾਲ। ਉਹਨਾਂ ਨੂੰ ਅੰਗਰੇਜ਼ੀ ਬੋਲਣੀ ਆਉਂਦੀ ਆਉਂਦੀ ਸੀ। ਉਹ ਤਾਂ
ਉਹ ਮਿੱਸੀ ਮਿੱਸੀ ਦਾਲ ਤਾਂ ਹਰ ਕੋਈ ਕਹਿੰਦਾ।
ਮੈਨੂੰ ਵੀ ਪਤਾ ਮੈਂ
ਕਿਉਂ ਨਹੀਂ ਆਉਂਦੀ ਅੰਗਰੇਜ਼ੀ? ਸ਼ੁਰੂ ਤੋਂ ਚੱਲੀ ਆਉਂਦੀ ਆ ਭਈ, ਮਿੱਸੀ ਦਾਲ ਕਹਿੰਦੀਆਂ ਨਹੀਂ ਆ ਹਨਾ ਮੰਮੀਆਂ ਆਪਣੀਆਂ ਮੰਮੀਆਂ ਬੀਬੀਆਂ ਸਾਰੀਆਂ ਮਿੱਸੀ ਦਾਲ ਕਹਿੰਦੀਆਂ ਹੁੰਦੀਆਂ ਸੀ।
ਉਹਨਾਂ ਨੂੰ ਕਿੱਥੇ ਪੰਜਾਬੀ ਆਉਂਦੀ ਨਹੀਂ।
ਉਹ ਮੇਰੇ ਪੌੜੀਆਂ ਦੇ ਵਿੱਚ ਕੱਪੜੇ ਪਏ ਧੋਣ ਵਾਲੇ, ਸਵੇਰ ਦਾ ਮੈਨੂੰ ਇਹ ਕੱਪੜੇ ਧੋਣ ਨਹੀਂ ਜਾਣ ਦਿੰਦੇ।
ਮੈਂ ਨਹੀਂ ਮੰਮੀ,
ਬੰਦੇ ਕਮਰ ਆਹ ਕਰਦੇ, ਉਹ ਕਰਦੇ, ਆਹ ਕਰਦੇ, ਗਿਆਰਾਂ ਵਜਾ ਤੇ ਇਹਨਾਂ ਨੇ।
ਅੱਜ ਕਿ ਮੈਂ ਸਿਰ ਵਾਉਂਗਾ, ਅੱਜ ਨਹੀਂ ਮੈਂ ਸਿਰ ਵਾਉਂਗਾ।
ਹੈ ਸਿਰ ਵਾਹੁਣਾ ਨਹੀਂ ਹੁਣ ਦੱਸ ਦੇ, ਮੈਂ ਹੁਣ ਕੰਮ ਲੱਗ ਜਾਣਾ।
ਨਹੀਂ ਤੇ ਲੱਕ ਦਾ
ਮੈਂ ਤਿੰਨ ਗਿਣਨੇ ਨੇ ਤੇ ਫਿਰ ਜਿੰਨੀਆਂ ਛੁੱਟੀਆਂ ਨੇ ਇੱਕ ਨੇ ਬਲੂਗਰੀਆਂ ਲੈ ਕੇ ਫਿਰੀ।
ਨਹੀਂ, ਹੱਥ ਨਹੀਂ ਪਾਊਗਾ।
ਮੇਰੇ ਕੋਲ ਨਹੀਂ ਆਥਣੇ ਟਾਈਮ ਹੋਣਾ, ਆਥਣੇ ਦਾ ਮੈਨੂੰ ਬਹੁਤ ਕੰਮ ਆ।
ਕਿਉਂ
ਆਥਣੇ ਦਾ ਮੈਂ ਜਾ ਕੇ ਆਉਣਾ ਅੱਜ ਮਾੜਾ ਜਿਹਾ।
ਨਹੀਂ? ਹੁਣ ਨਹੀਂ ਆਉਂਦਾ।
ਆ ਦੇਖ ਲਓ ਜੀ, ਮੰਨਦਾ ਨਹੀਂ ਹੁਣ ਗੱਲ। ਪਤਾ ਨਹੀਂ ਆ ਇਹਦੀ ਤਾਂ ਇਹ ਬੁੱਕੇ ਨਹੀਂ ਇਹ ਲੋਟ ਆਉਂਦੀ, ਉਹਨੂੰ ਇਹ ਦੇਖੀ ਜਾਂਦਾ, ਉਹਨੂੰ ਇਹ ਪੜ੍ਹੀ ਜਾਂਦਾ, ਪਤਾ ਨਹੀਂ ਮੈਨੂੰ ਸਮਝ ਨਹੀਂ ਲੱਗਦੀ। ਸਵੇਰੇ ਮੈਂ ਕੰਘਾ ਤੇਲ ਚ ਕਿਹਾ, ਉਦੋਂ ਆਰਟ ਬਣਾਉਣ ਬੈਠ ਗਿਆ। ਇਹਦੀ ਤਾਂ ਆਰਟ ਨਹੀਂ ਮੁੱਕਦੀ ਹੈਗੀ।
ਆੜ ਬਹੁਤ ਸੋਹਣੀ ਬਣੀ ਆ।
ਆਰਟ ਤਾਂ ਬਹੁਤ ਸੋਹਣੀ ਬਣਾਈ ਹੈ।
ਕੀ ਹੁਣ ਪਹਿਲਾਂ ਤਾਂ ਥੱਪੜ ਮਾਰਿਆ, ਥੱਪੜ ਮਾਰਿਆ
ਮੈਂ ਸੱਚੀ ਵੀ ਮਾਰ ਦੂੰ।
ਕਿਉਂ ਕਰਦਾ ਤੂੰ?
ਵਾਹ, ਕੱਲ ਸ਼ਾਮ ਦਾ ਨਾ ਆਇਆ ਹੋਇਆ ਵੀ ਤੂੰ ਹੁਣ ਗਿਆਰਾਂ ਸਾਢੇ ਗਿਆਰਾਂ ਕਰਤੇ। ਦੱਸ ਮੈਂ ਕੰਮ ਕਿਹੜੇ ਵੇਲੇ ਕਰੂੰਗੀ?
ਮੈਂ ਨਹੀਂ ਡਾਇਆ ਡੂਇਆ ਕੰਮ ਮੈਂ ਕਰਦੀ ਤਾਂ ਆ ਕੀ ਆ ਪਤਾ ਹੈ
ਨਾ ਨਾ ਆਇਆ ਕਰ, ਮੈਂ ਤਾਂ ਆਪ ਤੈਨੂੰ ਕੱਲ ਕਿਹਾ ਵੀ ਹੁਣ ਦੁਸ਼ਹਿਰੇ ਨਹਾਤਾ, ਦੁਸ਼ਹਿਰੇ ਤੋਂ ਬਾਅਦ ਹੁਣ ਉਹਨੂੰ ਨਹਾਈ ਕੀ ਹੁੰਦੀ ਹੈ ਲੋਹੜੀ। ਹੁਣ ਸਿੱਧੇ ਦੁਸ਼ਹਿਰੇ ਤੋਂ ਬਾਅਦ ਲੋਹੜੀ ਨਹਾਉਣਾ।
ਮੈਂ ਤਾਂ ਬਸ ਰੋਈ ਜਾਣਾ ਨਾ ਚੋਰੀਆਂ ਵੀ
ਸੌਂ ਜਾ ਪਰਮ, ਤਿਆਰ ਰਹਿ। ਇਹ ਸੌਣ ਲੱਗੇ, ਆਪਾਂ ਉਹ ਕਰਾਂਗੇ, ਕੁਝ ਬਣਾ ਕੇ ਖਾ ਲਾਂਗੇ। ਸੌਣ ਲੱਗਿਆ ਇਹ
ਕਿਹੜਾ ਬੋਲ ਰਿਹਾ ਮੈਂ ਬਸ
ਬਹੁਤ ਦੁਖੀ ਕਰਦਾ।
ਆ ਕੀ
ਇੱਕ ਮਿੰਟ ਉੱਠ ਕੇ ਬੈਠੀ, ਉਧਰ ਮੂੰਹ ਕਰਕੇ ਬੈਠ,
ਖਾਣਾ ਹੋਈ ਬਸ ਸਿਰ ਤੇ ਪਤਾ ਕਿੰਨਾ ਜ਼ੋਰ, ਮੈਂ ਤਾਂ ਬੜੀ ਗਲਾਲਾ ਹੁੰਦੀਆਂ ਨੇ
ਉੱਤੇ ਚੱਕ ਲੈ ਤੇਰੇ ਹੱਥ, ਇਹਨੂੰ ਚਿੱਟੀ ਝੱਗੀ ਲੱਗ ਜਾਣਾ।
ਬਸ।
ਚੰਗਾ ਫਿਰ ਇੱਧਰ ਨੂੰ ਮੂੰਹ ਕਰ, ਆਪਾਂ ਬਾਉਂਦੇ ਹੀ ਨਹੀਂ ਹੈਗੇ, ਤੇਲ ਲੱਗ ਗਿਆ ਬਸ ਫਿਰ ਠੀਕ ਆ। ਠੀਕ ਹੈ,
ਹਾਂ ਠੀਕ ਆ।
ਬਾਉਣਾ ਨਹੀਂ
ਨਹੀਂ ਉਹ ਕੜੀ ਕੱਟ ਕੇ ਵੀ ਥੋੜਾ ਫਿਰ ਤੋਂ
ਫਿਰ ਮੇਰੇ ਵੱਲ ਮੂੰਹ ਕਰ, ਆਪਣੇ ਗੱਲ ਬਸ ਕਰਾਤੀ ਇਹਦੇ ਵਾਲਾਂ ਜਿਹਾ ਨੇ ਮੇਰੀ। ਫਿਰ ਬਿੰਦ ਕਰਵਾ ਲਈ, ਨਾਲ ਤੂੰ ਉਹ ਹੋ ਜਾਏਗਾ।
ਮੈਨੂੰ ਭੁੱਖ ਲੱਗੇ।
ਦੇਖ ਲਓ ਦੁਬਾਰਾ ਭੁੱਖ ਲੱਗਿਆ ਈ ਇਹਨੂੰ।
ਚਾਰ ਖਾ ਲਿੱਤਾ।
ਖਾ ਲਾ।
ਬੜੂ ਹੋ ਗਿਆ ਚੱਕਰ।
ਕਮਾਲ ਕਰੀ ਪਈ ਆ, ਸੱਚੀਓ ਕਮਾਲ ਕਰੀ ਪਈ ਆ। ਤੇ ਲਓ ਜੀ, ਕਮਾਲ ਕਰੀ ਪਈ ਆ, ਆਪਾਂ ਚਾਹ ਬਣਾ ਕੇ ਕਮਾਲ ਕਰਨੀ ਆ। ਕੱਪੜੇ ਧੋਣੇ ਆ ਬਹੁਤ ਜ਼ਿਆਦੇ, ਨਸ਼ਾ ਪੱਤਾ ਪੂਰਾ ਕਾਇਮ ਕਰਕੇ ਚਾਹ ਬਣ ਜਾਵੇ। ਕੱਪੜੇ ਜਿਹੜੇ ਆਪਾਂ ਨਾ ਕੱਲ ਇੱਕ ਰੂਮ ਸਾਫ਼ ਕੀਤਾ ਵਿਦਆਊਟ ਵੀਡੀਓ, ਕੋਈ ਵੀਡੀਓ ਨਹੀਂ ਬਣਾਈ ਹੈਗੀ ਕੱਲ, ਜਾਣੀ ਕਿ ਸੈਚਰਡੇ ਨੂੰ, ਅੱਜ ਸੰਡੇ ਆ। ਤੇ ਇੱਕ ਆਹ ਸਾਰੀ ਲੌਬੀ ਸਾਫ਼ ਕਰਤੀ। ਵੀਡੀਓ ਤਾਂ ਨਹੀਂ ਬਣਾਈ ਵੀ ਮੇਰੇ ਨਾਲ ਬੱਚੇ ਲੱਗੇ ਹੋਏ ਸੀ, ਪੂਰਾ ਇਹਨਾਂ ਤੋਂ ਮੈਂ ਕੰਮ ਲਿਆ, ਪੂਰਾ ਲਾਹਾ ਲਿਆ ਬੱਚਿਆਂ ਦਾ। ਇਹਨਾਂ ਤੋਂ ਇਹਨਾਂ ਨੂੰ ਕਿਹਾ ਵੀ ਸਾਰਾ ਸਾਫ਼ ਕਰ ਦਿਓ, ਇਹਨਾਂ ਤੋਂ ਕਰਵਾਇਆ। ਫਿਰ ਵੀਡੀਓ ਦੇ ਚੱਕਰ 'ਚ ਕਈ ਵਾਰੀ ਐਂ ਹੋ ਜਾਂਦਾ ਵੀ ਬੱਚੇ ਜਿਵੇਂ ਵੀਡੀਓ ਬਣਾਉਣ ਲੱਗ ਜਾ, ਬੱਚਿਆਂ ਨੇ ਭੱਜ ਜਾਣਾ ਆਪਦਾ, ਫਿਰ ਇਹ ਆਸੇ-ਪਾਸੇ ਹੋ ਜਾਂਦੇ ਆ। ਫਿਰ ਤਾਂ ਕਰਕੇ ਮੈਂ ਕੱਲ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ। ਮੇਰੇ ਕੋਲ ਵੀਡੀਓ ਸੀਗੀ, ਆਪਾਂ ਨੇ ਉਹ ਪਬਲਿਸ਼ ਕਰਤੀ। ਹੁਣੇ ਮੈਂ ਫਿਰ ਕੰਮ ਕਰਦੇ ਆ, ਕੱਪੜੇ ਧੋਣੇ ਆ ਮੈਂ, ਚਾਹ ਬਣ ਜਵੇ ਪੁਣ ਕੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਐਂਡ ਵਧੀਆ ਲੱਗਦੀ ਹੁੰਦੀ ਆ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੱਕ ਪਿਆਰਾ ਜਿਹਾ ਆਪਣਾ ਕਮੈਂਟਸ ਜ਼ਰੂਰ ਦਿਆ ਕਰੋ। ਦੁੱਧ ਫਰਿੱਜ ਵਾਲਾ ਠੰਡਾ ਹੁੰਦਾ, ਚਾਹ ਬਣਨ ਨੂੰ ਟਾਈਮ ਲੱਗ ਜਾਂਦਾ। ਇਹ ਵੀ ਪਏ ਨੇ ਇੱਥੇ, ਇੱਧਰੋਂ ਵੀਡੀਓ ਨਹੀਂ ਸਾਫ਼ ਆਉਂਦੀ, ਇੱਧਰੋਂ ਦੇਖਿਆ ਹੀ ਵੀਡੀਓ ਇੱਧਰੋਂ ਆਉਣੀ ਆ। ਸੌਂ ਗਈ, ਸੌਂ ਗਿਆ ਜੱਟ ਕੰਮ ਦਾ ਸਤਾਇਆ, ਕਹਿੰਦੇ ਸੌਂ ਗਿਆ। ਥੱਕੇ ਪਏ ਆ ਕੰਮ ਕਰ ਕਰਕੇ। ਇਹ ਕੱਢ ਕੇ ਆਏ ਆ ਪਸ਼ੂਆਂ ਨੂੰ ਬਾਹਰ, ਕਾਫੀ ਦਿਨਾਂ ਦੇ ਹੁਣ ਠੰਡ ਹੋ ਗਈ, ਅੰਦਰ ਹੀ ਹੁੰਦੇ ਆ। ਤੇ ਉਹ ਜਿਹੜਾ ਉਹ ਮੀਂਹ ਜਿਹਾ ਪਿਆ, ਉਹਦੇ ਨਾਲ ਥੋੜੀ ਜਿਹੀ ਠੰਡ ਜਿਹੀ ਹੈ ਨਾ ਇਦਾਂ ਦੀ ਹੋ ਗਈ ਵੀ ਪਸ਼ੂ ਦੁੱਧ ਘਟ ਗਏ ਬਿਲਕੁਲ ਹੀ। ਫਿਰ ਹੁਣ ਉਹਨਾਂ ਨੂੰ ਰਾਤ ਨੂੰ ਅੰਦਰ ਹੀ ਰਹਿਣ ਦਿੰਦੇ ਆ। ਕਾੜ ਕਾੜ ਕੇ ਚਾਹ ਕੀ ਕੀ ਪਾਇਆ ਚ, ਠੰਡਾ ਹੋ ਗਿਆ ਤਾਂ
ਦੁਬਾਰੇ ਗਰਮ ਕਰੋ ਲਸ।
ਬਾਹਰ ਉੱਥੇ ਚੁੱਲ੍ਹੇ 'ਚ ਅੱਗ ਹੈਗੀ ਆ, ਉੱਥੇ ਧਰ ਲਿਓ।
ਕੱਲ੍ਹ ਗਰਮ ਗਰਮ ਹੀ ਲਾਇਆ।
ਗਰਮਾ ਗਰਮ ਚਾय ਪੀਓ। ਹਾਈ ਗਰਮ ਹੋ ਗਈ ਉਹ ਗੜਬੀ,
ਟੁੱਟੀ ਤਾਂ ਲਿਆ ਇਹ ਤੇਰੇ ਸਮੇਂ ਉਹ ਤੇ
ਇਹ ਗੜਬੀ ਦਾ ਕੰਗਣੀ ਜੀ ਘੱਟ ਆ। ਅੱਜ ਜੁਝਾਰ ਨੇ ਮੇਰੇ ਖਿਆਲ ਨਾਲ ਸੇਵਾ ਕਰਾਉਣੀ ਆ। ਐਵੇਂ ਛੁੱਟੀਆਂ ਕਰੇ, ਇੰਨਾ ਸੋਹਣਾ ਮੈਚ, ਇੰਨਾ ਸੋਹਣਾ ਮੈਚ ਚੱਲਦਾ ਇਹਦੇ ਸਕੂਲੇ ਬਾਕਸਿੰਗ ਦਾ, ਵੀ ਉੱਥੇ ਇਹਨਾਂ ਨੂੰ ਬੁਲਾ ਲਓ, ਇਹ ਮੈਚ ਦੇਖ ਲੈਣ। ਆ ਸਕੂਲ ਵਾਲੇ ਵੀ ਲਹੂ ਪੀਂਦੇ ਨੇ। ਆਰਾਮ ਨਾਲ ਘਰੇ ਹੁਣ ਇਹ ਛੱਬੀ ਨੂੰ ਸਕੂਲ ਜਾਊਗਾ, ਖਨੀ ਪੱਚੀ ਨੂੰ, ਪੱਚੀ ਨੂੰ ਸਕੂਲ ਜਾਊਗਾ।
ਪੱਚੀ ਨੂੰ
ਲੈ ਕਰ ਲਓ ਗੱਲ।
ਸਾਡੇ ਦਾ ਇਹ ਨਹੀਂ ਪਤਾ ਬਸ।
ਦੁਸਹਿਰਾ ਦੇਖ ਕੇ ਜਾਊ।
ਦੁਖੀ ਕਰਿਆ ਪਿਆ ਵਾਧੂ ਐਵੇਂ।
ਮੰਮੀ, ਮੇਰੇ ਤੋਂ ਕੀ ਧੋਖਾ ਆ ਗਿਆ?
ਜੇ ਚਾਹ ਪੀਣੀ ਆ ਦੋਨੇ ਜਣੇ ਆ ਜਾਓ ਉੱਠ ਕੇ।
ਮੈਂ ਨਹੀਂ ਕੋਈ ਪੀਣੀ ਪੂਣੀ, ਮੈਂ ਪੀ ਲਈ ਆਪੇ ਆਈ ਹੋ ਗਿਆ। ਮੈਂ ਕੋਈ ਵੀ ਮੇਰੀ ਕੁੜੀ ਨਹੀਂ ਹੋ ਗਿਆ।
ਇੰਨੇ ਸਾਰੇ ਕੱਪੜੇ ਆ ਧੋਣ ਨੂੰ ਤੇ ਆ ਪਾਉਣ ਵਾਲੇ, ਆਹ ਹੈਗੇ ਪਰਦੇ ਵਗੈਰਾ ਤੇ ਬੈੱਡ ਸ਼ੀਟਾਂ ਵਗੈਰਾ ਮਸ਼ੀਨ 'ਚ ਪਾਤੀਆਂ। ਮੈਂ ਕਰਦਾ ਹੱਥ 'ਚ ਫੜ ਕੇ ਕੱਪੜੇ ਸੁਕਾ। ਉੱਠ।
ਇਹ ਦੇਖ ਨਾ ਨੇ ਕੀ ਕੀਤਾ, ਚੁੰਨੀ ਪਾ ਦੀ।
ਉਹ ਐਕਸਪਾਇਰ ਹੋ ਗਈ।
ਕੁਝ ਨਹੀਂ ਹੋਇਆ,
ਖਾਣ ਨੂੰ ਐਕਸਪਾਇਰ ਹੋਇਆ ਉਹ।
ਕੁਝ ਨਹੀਂ ਹੋਇਆ। ਦਾਲ ਬਣ ਗਈ।
ਦਾਲ ਤਾਂ ਰਿੱਝ ਗਈ ਬਹੁਤ ਸੋਹਣੀ। ਮੈਂ ਭੁੱਖ ਲੱਗਿਆ ਹੀ ਤੜਕਾ ਲਾ ਕੇ ਰੋਟੀ ਖਾ।
ਨਾਲੇ ਉਹ ਮਿਕਸ ਦਾਲ।
ਚਲ ਜਿਹੜੀ ਮਰਜ਼ੀ ਹੋਈ ਹੈਗੀ ਤਾਂ ਦਾਲ ਆ। ਕੀ ਅੱਜ ਅੱਜ ਕਿੰਨੀ ਹੋ ਗਈ?
ਤੇ ਕੇਵਲ
ਅੱਜ ਬਾਈ ਤਰੀਕ ਆ।
ਹੋਰ।
ਸ਼ੁਕਰ ਹੈ ਮੈਨੂੰ ਬਹੁਤ ਦਿਨਾਂ ਬਾਅਦ ਅੱਜ ਤਰੀਕ ਤੇ ਦਿਨ ਯਾਦ ਆ। ਦਿਨ ਅੱਜ ਸੰਡੇ, ਅੱਜ ਯਾਰ ਘਰੇ ਆ। ਦਿਨ ਸੰਡੇ ਆ ਤੇ ਤਰੀਕ ਅੱਜ ਬਾਈ ਆ।
ਵੀਰੇ ਤੇਰੇ ਪੈਰ ਨਾ ਖਾਣਾ।
ਤਾਂ ਫਟਾਫਟ ਤੜਕਾ ਲਾ ਕੇ
ਐਸੇ ਲੱਛਣ ਕਿਉਂ ਕਰਦਾ?
ਕਾਫੀ ਜ਼ਿਆਦਾ ਕੱਪੜੇ ਸੀ ਹਾਲੇ ਵੀ ਮੈਂ ਪਰਦੇ ਜਿਹੜੇ ਹੱਥੀਂ ਧੋਣੇ ਆ। ਮੈਂ ਕਿਹਾ ਵੀ ਫਿਰ ਜਿਆ ਨੂੰ ਭੁੱਖ ਲੱਗੀ ਹੋਈ ਸੀਗੀ, ਨਿਆਣੇ ਰੌਲਾ ਪਾਈ ਜਾਂਦੇ ਆ। ਮੈਂ ਉਹਨਾਂ ਨੂੰ ਆ ਗਈ ਸਰਫ ਦੇ ਵਿੱਚ ਡੋਬ ਕੇ, ਬਾਕੀ ਸਾਰੇ ਕੱਪੜੇ ਧੋ ਤੇ ਸੁੱਕਣੇ ਪਾ ਤੇ। ਉੱਪਰ ਪਈ ਤਾਂ ਹੈਗੀ, ਜਿੱਥੇ ਪੱਗਾਂ ਪਈਆਂ ਨੇ ਥੱਲੇ ਥੱਲੇ ਵਾਲੇ ਡਰਾ 'ਚ, ਉੱਥੇ ਇੱਕ ਲਿਫਾਫਾ। ਜੀ ਯਾਰ ਤੂੰ ਇੱਲਤਾਂ ਤੋਂ ਹਟ ਜਾ। ਹਾਏ ਓਏ ਰੱਬਾ, ਮੇਰੇ ਕਹੇ ਤੇ ਖੇਡਦੇ ਲੈ। ਮੈਨੂੰ ਨਹੀਂ ਲੱਗਦਾ ਤੂੰ ਰਹੇਗਾ ਕਾਇਮ ਵਾਅਦੇ ਤੇ, ਤੂੰ ਮੁੱਕਰ ਜਾਣਾ। ਜੀ ਤਾਂ ਲਾਇਆ ਨਹੀਂ ਨਾਲ।
ਮੈਂ ਤੈਨੂੰ ਕਿੰਨੀ ਵਾਰੀ ਕਹਿਤਾ ਵੀ ਮੇਰੇ ਨਾਂ ਦੇ ਅੱਗੇ ਵੀ ਜੀ ਲੱਗੇ, ਮੇਰੇ ਨਾਂ ਦੇ ਪਿੱਛੇ ਵੀ ਜੀ ਲੱਗੇ। ਜੀ ਲੱਗਣਾ ਚਾਹੀਦਾ ਮੇਰੇ ਨਾਂ ਦੇ ਨਾਲ, ਅੱਗੇ ਵੀ ਪਿੱਛੇ ਵੀ। ਜਦੋਂ ਮੈਨੂੰ ਬੁਲਾਉਣਾ ਜੀ ਕਹਿ ਕੇ, ਜੀ ਕਹਿ ਕੇ ਬੁਲਾਉਣਾ। ਜਿੱਦਾਂ ਹੁਣ ਜੁਝਾਰ ਨੂੰ ਮੈਂ ਕਿਹਾ ਵੀ ਮੈਨੂੰ ਜੀ ਕਹਿ ਕੇ ਬੁਲਾਉਣਾ। ਸਭ ਤੋਂ ਪਹਿਲਾਂ ਆਪਾਂ ਪਾ ਲਿਆ ਜੀਰਾ, ਫਿਰ ਪਾ ਲਿਆ ਆਪਾਂ ਨੇ ਲਸਣ ਤੇ ਫਿਰ ਪਾ ਲਿਆ ਆਪਾਂ ਨੇ ਪਿਆਜ਼। ਤੇ ਹੁਣ ਆਪਾਂ ਕੱਟਾਂਗੇ ਟਮਾਟਰ। ਬਹੁਤ ਸੋਹਣੀ ਰਿੱਝੀ ਹੋਈ ਆ ਦਾਲ। ਥੋੜਾ ਜਿਹਾ ਪਾ ਲਿਆ ਗਰਮ ਮਸਾਲਾ, ਥੋੜੀ ਜਿਹੀ ਪਾ ਲਈ ਕਾਲੀ ਮਿਰਚ। ਵਿੱਚ ਮੰਮੀ ਵਾਲੇ ਹਾਂ, ਇੱਕ ਕਿਹੜਾ ਕਿਹੜਾ?
ਤਿੰਨ ਰੂਮ ਨੇ। ਇੱਕ ਹੈਗਾ ਹਨਾ ਅਜੇ ਅਜੇ ਤੁਸੀਂ ਆਏ ਤੁਸੀਂ ਆ ਤੁਸੀਂ ਆਏ ਕਹਿੰਦੇ ਬਾਲ ਲੱਤੇ ਹੋ ਹਨਾ।
ਆਏ ਫੋਨ ਚੱਲਦਾ ਸਿੱਟ ਦੇਣਾ। ਹਾਂ ਹਾਂ
ਅਜੇ ਆ ਜਾ ਪੁੱਤ ਆ ਜਾ, ਕੁਛ ਨਹੀਂ ਕਹਤੀ ਹਨਾ।
ਹੂੰ
ਅਜੇ ਪੇਟੀ ਮਾਰਤੇ ਹੋ ਅਜੇ ਕੂਟਤੇ ਹੋ ਹਨਾ।
ਹੂੰ
ਇੱਕ ਹੈਗਾ ਤਾਰ ਬਸਾਤੀ ਵਾਲਾ ਹਨਾ, ਬਣਾਈ ਮੈਂ ਪੁੱਤ ਆਏ ਖਾਊ ਆਏ ਖਾਊ ਹਨਾ।
ਹਾਂ।
ਤੇ ਪੁੱਤ ਦੇਖਦਾ ਬਸਾਤੀ ਵਧੀਆ ਹੀ ਭਲੀ ਹੁੰਦੀ ਹਨਾ। ਇੱਕ ਪੈਸਾ ਨਹੀਂ ਵਾਲੀ ਮੰਮੀ ਹਨਾ, ਮੈਨੂੰ ਪਹਿਲਾਂ ਹੀ ਪਤਾ ਸੀ ਇਹ ਤਿੰਨ ਲੂਪ ਟੋਟੇ ਨੇ ਮੰਮੀ ਵਾਲੇ ਦਸਾਂ ਵਿੱਚੋਂ ਤਿੰਨ।
ਅੱਛਾ ਅੱਛਾ, ਠੀਕ ਆ ਜੀ। ਯਾਰ ਤੈਂ ਥੱਕ ਜਾਣਾ, ਦੇਖੀ ਸਹੀ। ਕੱਲ ਤਾਂ ਚੱਲ ਕੰਮ ਲੱਗੇ ਰਹੇ, ਅੱਜ ਵਿਹਲੇ ਨੇ। ਜੁਝਾਰ ਨੇ ਤਾਂ ਖਾਸ ਕਰ ਲਹੂ ਪੀਤਾ ਪਿਆ।